ਬਾਬਾ, ਉਹੀ ਫੇਰ ਆ ਗਿਆ।
ਕੌਣ?
ਕਨੇਡਾ ਵਾਲਾ।
ਕਨੇਡਾ ਵਾਲਾ? ਉਹ ਕੋਈ ਨਹੀਂ, ਤੈਨੂੰ ਡਰਨ ਦੀ ਕੋਈ ਲੋੜ ਨਹੀਂ। ਅੱਜ ਉਹਨੂੰ ਆ ਜਾਣ ਦੇ, ਉਹਦੀ ਮੈਂ ਤਸੱਲੀ ਕਰਾ ਕੇ ਤੋਰਨੀ ਆ। ਜਾ ਤੂੰ ਆਪਦਾ ਕੰਮ ਕਰ।
ਓਏ ਬਾਬਾ ਯਾਰ, ਤੇਰੇ ਮੰਤਰ ਤਾਂ ਮੈਨੂੰ ਫੇਲ ਹੁੰਦੇ ਲੱਗਦੇ ਆ ਯਾਰ, ਤੂੰ ਤਾਂ ਉਹੀ ਕੰਮ ਕਰੀ ਜਾਂਦਾ ਯਾਰ। ਓਏ ਬਾਬਾ, ਹੁਣ ਤਾਂ ਪਵਾ ਦੇ ਜਹਾਜ਼ ਦੀ ਟਾਕੀ ਨੂੰ ਹੱਥ ਯਾਰ। ਓ ਤੈਨੂੰ 51,000 ਰੁਪਿਆ ਵੀ ਦੇਤਾ। ਓਏ ਬਾਬਾ, ਜਿਹੜੀ ਮੇਰੇ ਕੋਲੇ 2 ਖੁੱਡ ਜ਼ਮੀਨ ਸੀ, ਓਏ ਮੈਂ ਤਾਂ ਉਹ ਵੀ ਵੇਚਤੀ। ਓਏ ਉਹ ਵੀ ਤੇਰੇ ਆਹ ਚੁੱਲ੍ਹੇ 'ਚ ਪਾਤੀ ਮੈਂ ਤਾਂ। ਓਏ ਬਾਬਾ, ਉਹ ਜਿਹੜੇ ਮੇਰੇ ਯਾਰ ਮਿੱਤਰ ਕਨੇਡਾ ਗਏ ਹੋਏ ਆ ਨਾ, ਓਏ ਉਹ ਬਰਫ਼ ਦੇ ਵਿੱਚ ਖੜ ਕੇ ਫੋਟੋਆਂ ਪਾਉਂਦੇ ਆ। ਤੇ ਬਾਬਾ, ਜਦੋਂ ਉਹ ਫੋਟੋਆਂ ਪਾਉਂਦੇ ਆ ਨਾ, ਓਏ ਮੇਰੇ ਸੀਨੇ ਅੱਗ ਲੱਗ ਜਾਂਦੀ ਆ, ਅੱਗ। ਓਏ ਬਾਬਾ, ਓਏ ਮਾਰ ਕੋਈ ਮੰਤਰ, ਓਏ ਛੱਡ ਦੇ ਕੋਈ ਧੂਣਾ। ਓਏ ਮੈਂ ਵੀ ਜਾ ਕੇ ਕਨੇਡਾ ਫੋਟੋਆਂ ਪਾਵਾਂ ਤੇ ਸ਼ਰੀਕਾਂ ਦੇ ਸੀਨੇ ਅੱਗ ਲਾਵਾਂ। ਬਾਬਾ, ਕਰ ਕੋਈ ਹੱਲ।
ਓਏ ਭਗਤਾ, ਤੂੰ ਬਹੁਤ ਨੇੜੇ ਦੀ ਸੋਚ ਰਿਹਾ ਤੇ ਬਾਬੇ ਬਾਬੇ ਤੇਰੇ ਵਾਸਤੇ ਬੜੀ ਦੂਰ ਦੀ ਸੋਚ ਰਹੇ ਨੇ।
ਬਾਬਾ, ਮੈਨੂੰ ਐ ਲੱਗਦਾ ਤੂੰ ਨੇੜੇ ਦੀ ਵੀ ਨਹੀਂ ਸੋਚਦਾ।
ਓਏ ਨਹੀਂ ਭਗਤਾ, ਮੈਂ ਸੋਚਦਾ ਜੇ ਤੂੰ ਕਨੇਡਾ ਚਲਾ ਗਿਆ, ਮਗਰੋਂ ਭਾਰਤ ਦੇ ਅੱਛੇ ਦਿਨ ਆ ਗਏ ਫੇਰ? ਜੇ ਤੂੰ ਕਨੇਡਾ ਚਲਾ ਗਿਆ, ਤੇਰੇ ਮਗਰੋਂ ਮੋਦੀ ਨੇ ਖਾਤਿਆਂ 'ਚ 15-15 ਲੱਖ ਰੁਪਇਆ ਪਾਤਾ ਫੇਰ? ਉਹ ਜੇ ਕਿਤੇ ਕਨੇਡਾ ਜਾਂਦੇ ਜਹਾਜ਼ 'ਚ ਤੇਰੀ ਅੱਖ ਲੱਗ ਗਈ ਤੇ ਕਨੇਡਾ ਦਾ ਤੂੰ ਅੱਡਾ ਟੱਪ ਗਿਆ ਫੇਰ? ਉਹ ਜੇ ਕਿਤੇ ਕਨੇਡਾ ਜਾ ਕੇ ਤੇਰਾ ਢਿੱਡ ਦੁਖਣ ਲੱਗ ਗਿਆ, ਉੱਥੋਂ ਢਿੱਡ ਦੁਖਦੇ ਦਾ ਚੂਰ ਨਾ ਮਿਲਿਆ ਫੇਰ? ਓਏ ਜੇ ਕਿਤੇ ਕਨੇਡਾ ਜਾ ਕੇ ਤੂੰ ਦਾਰੂ ਪੀ ਲਈ ਤੇ ਨਾਲੀ 'ਚ ਡਿੱਗ ਪਿਆ, ਉੱਤੋਂ ਪੁਲਿਸ ਨੇ ਤੇਰਾ ਜਲੂਸ ਕੱਢਿਆ ਫੇਰ?
ਓਏ ਬਾਬਾ, ਆਹ ਗੱਲਾਂ ਤਾਂ ਯਾਰ ਮੈਂ ਸੋਚੀਆਂ ਹੀ ਨਹੀਂ।
ਓਏ ਸੋਚਿਆ ਕਰ ਭਗਤਾ, ਜੇ ਕਿਤੇ ਪਿਛਲੇ 2.5 ਸਾਲਾਂ 'ਚ ਝਾੜੂ ਵਾਲਿਆਂ ਨੇ ਬਦਲਾਅ ਲਿਆਂਦਾ ਫੇਰ? ਨਾਲੇ ਜੇ ਕਿਤੇ ਭਗਵੰਤ ਮਾਨ ਨੇ ਮੁਰਗੀਆਂ ਤੇ ਬੱਕਰੀਆਂ ਦੇ ਪੈਸੇ ਪਾਤੇ ਫੇਰ?
ਬਾਬਾ ਯਾਰ, ਤੂੰ ਤਾਂ ਵਾਕਈ ਬਹੁਤ ਦੂਰ ਦੀ ਸੋਚਦਾ।
ਓਏ ਹੋਰ ਸੁਣ, ਜੇ ਤੂੰ 30 ਲੱਖ ਰੁਪਇਆ ਲਾ ਕੇ ਕਨੇਡਾ ਵਗ ਗਿਆ ਤੇ ਤੇਰੇ ਗੁਆਂਢੀ ਨੇ 150 ਰੁਪਇਆ ਪਾ ਕੇ ਲਾਟਰੀ ਪਾਤੀ ਤੇ ਉਹਨੂੰ ਥਾਰ ਗੱਡੀ ਨਿਕਲ ਆਈ ਫੇਰ?
ਨਾ ਬਾਬਾ, ਮੈਨੂੰ ਭਾਵੇਂ ਸਾਰੀ ਉਮਰ ਸਾਈਕਲ ਨਾ ਜੁੜੇ, ਪਰ ਮੇਰੇ ਗੁਆਂਢੀ ਨੂੰ ਨਾ ਥਾਰ ਗੱਡੀ ਨਹੀਂ ਨਿਕਲਣੀ ਚਾਹੀਦੀ। ਤੇ ਜੇ ਕਿਤੇ ਉਹਨੂੰ ਥਾਰ ਗੱਡੀ ਨਿਕਲੇ ਹੀ ਨਾ, ਤਾਂ ਬਾਬਾ ਮੇਰਾ ਤਾਂ ਥਾਂ ਮਰਨ ਹੋ ਜੂ ਓਏ। ਥਾਰ ਗੱਡੀ ਨਹੀਂ ਨਿਕਲਣੀ ਚਾਹੀਦੀ।
ਓਏ ਇਸੇ ਕਰਕੇ ਤਾਂ ਭਗਤਾ ਤੈਨੂੰ ਕਨੇਡਾ ਨਹੀਂ ਜਾਣ ਦਿੰਦੇ।
ਵਾਕਈ ਬਾਬਾ ਯਾਰ, ਤੂੰ ਤਾਂ ਬੜੀ ਕਰਨੀ ਵਾਲਾ ਯਾਰ, ਬੜੀ ਦੂਰ ਦੀ ਸੋਚਦਾ, ਮੇਰਾ ਕਿੰਨਾ ਚੰਗਾ ਸੋਚਦਾ ਤੂੰ। ਨਾ ਬਾਬਾ, ਫੇਰ ਤਾਂ ਮੈਂ ਕੈਨੇਡਾ ਜਮੀ ਨਹੀਂ ਜਾਂਦਾ। ਆ ਕੈਨੇਡਾ ਵਾਲੀ ਫਾਈਲ ਤਾਂ ਮੈਂ ਜਾ ਕੇ ਹੁਣੇ ਚੁੱਲ੍ਹੇ ਚ ਲਾਉਣਾ।
ਹਾਂ।
ਪਰ ਬਾਬਾ ਯਾਰ, ਮੇਰਾ ਵਿਆਹ ਹੀ ਕਰਾ ਦੇ ਫਿਰ।
ਹਾਂ, ਵਿਆਹ ਤੇਰਾ ਪੱਕਾ ਕਰਾ ਦਿਆਂਗੇ। ਦੱਸ ਤੈਨੂੰ ਕੁੜੀ ਕਿਹੋ ਜੀ ਚਾਹੀਦੀ ਹੈ?
ਕੁੜੀ ਬਾਬਾ ਸੋਹਣੀ ਸੁਨੱਖੀ ਹੋਵੇ, ਉੱਚੀ ਹੋਵੇ, ਲੰਮੀ ਹੋਵੇ, ਗੋਰੀ ਹੋਵੇ, ਚਿੱਟੀ ਹੋਵੇ।
ਉਹ ਬਸ ਰਹਿਣ ਦੇ ਭਗਤਾ, ਲੱਗ ਗਿਆ ਮੈਨੂੰ ਪਤਾ, ਜਿਹੇ ਜੀਆਂ ਤੇਰੀਆਂ ਡਿਮਾਂਡਾਂ ਨੇ ਨਾ, ਤੂੰ ਸਾਲਿਆ ਛੜਾ ਹੀ ਮਰਨਾ। ਜੇ ਤੂੰ ਵਿਆਹ ਕਰਾਉਣਾ ਸੀ ਨਾ, ਐਤਕੀ ਵੋਟਾਂ 'ਚ ਖੜਾ ਹੋਣਾ ਸੀ।
ਨਾ ਬਾਬਾ, ਵੋਟਾਂ ਦਾ ਵਿਆਹ ਨਾਲ ਕੀ ਸੰਬੰਧ?
ਓਏ ਬਹੁਤ ਡੂੰਘਾ ਸੰਬੰਧ ਹੈ। ਐਤਕੀ ਜਿਹੜੇ ਜਿਹੜੇ ਵੋਟਾਂ 'ਚ ਜਿੱਤੇ ਨੇ, ਸਾਰਿਆਂ ਦੇ ਵਿਆਹ ਹੋ ਗਏ, ਤੇ ਤੂੰ ਸਾਲਿਆ ਕਨੇਡਾ ਦੇ ਜਹਾਜ਼ ਨੂੰ ਚੁੰਬੜੀ ਜਾਂਦਾ।
ਉਹ ਬਾਬਾ ਫਿਰ ਐਂ ਕਰ ਯਾਰ, ਉਹ ਮੈਨੂੰ ਕੋਈ ਬਿੰਗੀ ਟੇਢੀ ਨੌਕਰੀ ਲਵਾ ਦੇ।
ਨਾ ਨੌਕਰੀ ਤੇ ਤੂੰ ਲੱਗਿਆ ਨਹੀਂ?
ਨਾ।
ਪਿਆ ਕੈਪਟਨ ਨੇ ਉਦੋਂ ਘਰ ਘਰ ਨੌਕਰੀ ਦਿੱਤੀ ਸੀ, ਉਦੋਂ ਤੂੰ ਕਿੱਥੇ ਸੀ ਓਏ?
ਉਹ ਬਾਬਾ ਹੈਗਾ ਤਾਂ ਮੈਂ ਇੱਥੇ ਹੀ ਸੀਗਾ, ਉਹ ਜਿਹੜਾ ਉਹਨੇ ਕਾਰਡ ਜਿਹਾ ਨਹੀਂ ਬਣਾ ਕੇ ਦਿੱਤਾ ਸੀ।
ਹਾਂ।
ਆ ਬੁੜੀਆਂ ਨੇ ਪਤਾ ਨਹੀਂ ਕਿਹੜੇ ਚੁੱਲ੍ਹੇ ਚ ਲਾਤਾ ਯਾਰ।
ਫੇਰ ਤਾਂ ਭਗਤਾ ਤੇਰੇ ਵਾਸਤੇ ਸਿਰਫ ਇੱਕੋ ਹੀ ਕੰਮ ਬਚਦਾ ਹੈ।
ਨਾ ਬਾਬਾ, ਕਿਹੜਾ ਕੰਮ?
ਉਹ ਤੂੰ ਬਾਬਿਆਂ ਵਾਲੇ ਕੱਪੜੇ ਪਾ ਲਾ, ਡੇਰੇ 'ਚ ਰਹਿ ਤੇ ਨਜ਼ਾਰੇ ਲੈ, ਮੌਜਾਂ ਕਰ, ਹੁਕਮ ਮੋੜਨਾ ਨਹੀਂ, ਡੱਕਾ ਤੋੜਨਾ ਨਹੀਂ, ਵਾਧੂ ਪੈਸਾ, ਐਸ਼ ਕਰਨੀ ਆ। ਬਾਬਿਆਂ ਨੇ ਚਿਮਟਾ ਖੜਕਾਉਣਾ ਹੈ ਤੇ ਲੋਕਾਂ ਨੇ ਆਪ ਚੜਾਵਾ ਚੜਾਉਣਾ ਹੈ।
ਬਾਬਾ ਫਿਰ ਇਹ ਕੰਮ 'ਚ ਤਾਂ ਨਜ਼ਾਰੇ ਹੀ ਬਹੁਤ ਆ ਯਾਰ।
ਓਏ ਮੈਂ ਕਹਣਾ ਮੌਜਾਂ ਲੱਗੀਆਂ, ਤੂੰ ਯਾਦ ਕਰਿਆ ਕਰੇਂਗਾ ਭਗਤਾ। ਇੱਕ ਹੋਰ ਦੇਖ, ਤੂੰ ਬਾਬਿਆਂ ਦੀ ਸੇਵਾ ਕਰਿਆ ਕਰ, ਤੈਨੂੰ ਮੇਵਾ ਬਹੁਤ ਮਿਲਣਾ। ਜਦੋਂ ਬਾਬਿਆਂ ਨੇ ਗੱਦੀ ਛੱਡਤੀ ਤਾਂ ਅਗਲਾ ਗੱਦੀ ਦਾ ਮਾਲਕ ਤੂੰ ਹੋਏਗਾ।
ਅੱਛਾ ਬਾਬਾ।
ਹਾਂ।
ਇਹ ਗੱਲ ਹੈ, ਤੁਹਾਡੇ ਮਰਨ ਤੋਂ ਬਾਅਦ ਗੱਦੀ ਮੈਨੂੰ ਮਿਲਣੀ ਹੈ?
ਹਾਂ।
ਅੱਛਾ ਬਾਬਾ, ਭਾਵੇਂ ਤੁਸੀਂ ਮੈਨੂੰ ਕੈਨੇਡਾ ਵਾਲਾ ਜਹਾਜ਼ ਨਹੀਂ ਚੜਾਇਆ, ਪਰ ਮੈਂ ਤੁਹਾਨੂੰ ਗੱਡੀ ਜ਼ਰੂਰ ਚੜਾ ਦੂੰ।
<laughs> No, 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 no. <laughs>